ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ। ਸਪੋਰਟਸ ਕਲੱਬ ਦੇ ਵੱਲੋਂ ਕੀਤਾ ਜਾ ਰਿਹਾ। ਮਨਜਿੰਦਰ ਗਿੱਲ ਜੋਗੇ ਵਾਲਾ ਪਰਿਵਾਰ, ਗੁਰਮੀਤ ਸਿੰਘ ਜੀ ਮੀਤਾ ਪਰਿਵਾਰ ਦਾ ਵੱਡਾ ਧੰਨਵਾਦ ਆ। ਔਰ ਜਿਨ੍ਹਾਂ ਨੇ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਔਰ ਜਿਨ੍ਹਾਂ ਨੇ ਨਾਮਾਂ ਦੀ ਵੰਡ ਔਰ ਸਾਡੇ ਇਲਾਕੇ ਦਾ ਮਾਣ, ਇਹ ਸੰਧਲੀ ਸੰਧਲੀ ਪੈਰਾਂ ਦੇ ਪਤਾ ਨਹੀਂ ਕਿਹਨਾਂ ਦੀਆਂ, ਸਾਨੂੰ ਲੱਗਦਾ ਆ ਗਏ ਨੇ, ਸਾਨੂੰ ਉਡੀਕਾਂ ਸੀ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਦੇ ਸੱਦੇ ਤੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਮੇਰੇ ਵੀਰੋ, ਇਹਨਾਂ ਨੂੰ ਜੀ ਆਇਆਂ ਨੂੰ, ਬਹੁਤ ਮਾਣ ਦੇ ਨਾਲ ਸਾਡੇ ਤੇ ਖੇਡ ਮੇਲੇ ਉੱਤੇ ਲੈ ਕੇ ਪਹੁੰਚਣਗੇ। ਔਰ ਇਹਨਾਂ ਨੂੰ ਮੇਨ ਸਟੇਜ ਦੇ ਉੱਤੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਤੋਂ ਐਡਵੋਕੇਟ ਮਨਵੀਰ ਧਾਲੀਵਾਲ ਬਾਈ ਪਹੁੰਚਿਆ, ਉਹਨਾਂ ਦੇ ਨਾਲ ਸਾਨੂੰ ਉਡੀਕਾਂ ਸੀ ਇਹਨਾਂ ਦੀਆਂ, ਸਾਨੂੰ ਲੱਗਦਾ ਆ ਗਏ ਨੇ, ਉਡੀਕਾਂ ਸੀ ਇਹਨਾਂ ਦੀਆਂ। ਔਰ ਕਰਮਜੀਤ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਦੇ ਸੱਦੇ ਤੇ ਵਿਸ਼ੇਸ਼
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਸਰਦਾਰ ਕਰਮਜੀਤ ਸਿੰਘ ਖਾਸੀ, ਸੋ ਪੂਰੀ ਟੀਮ, ਪੂਰੇ ਸਰਪੰਚ ਸਾਹਿਬਾਨ ਬੈਠੇ ਆ, ਚਾਚਾ ਜੀ ਬੈਠੇ ਆ। ਸੋ ਸਾਰੇ ਹੀ ਸਤਿਕਾਰਯੋਗ ਨੇ ਜਿਹੜੇ ਹਰ ਸਾਲ ਕਾਫੀ ਵੱਡਾ ਟੂਰਨਾਮੈਂਟ, ਜਿਹਦੇ 'ਚ ਖਾਲੀ ਕਬੱਡੀ ਨਹੀਂ, ਕਬੱਡੀ, ਕ੍ਰਿਕਟ, ਫੁੱਟਬਾਲ, ਵਾਲੀਬਾਲ, ਰੱਸੀ ਖਿੱਚੀ, ਦੌੜਾਂ, ਹਰ ਟੂਰਨਾਮੈਂਟ ਦੇ ਖਿਡਾਰੀ ਆਉਂਦੇ ਆ। ਸੋ ਇਹਨਾਂ ਦਾ ਮੁਬਾਰਕਬਾਦ, ਇਹਨਾਂ ਨੂੰ ਧੰਨਵਾਦੀ ਵੀ ਇਹਨਾਂ ਦੇ ਸਰਕਾਰ ਵੱਲੋਂ ਮੈਂ ਕਹੂੰਗਾ, ਕਿਉਂਕਿ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਵਤਨ ਪੰਜਾਬ ਦੀਆਂ ਵੱਲ ਨੌਜਵਾਨਾਂ ਨੂੰ ਲਾ ਕੇ, ਖੇਡਾਂ ਵੱਲ ਧਿਆਨ ਲਿਜਾ ਕੇ, ਤਾਂ ਜੋ ਪੰਜਾਬ ਰੰਗਲਾ ਪੰਜਾਬ ਬਣ ਸਕੇ ਦੁਬਾਰਾ, ਪੁਰਾਣਾ ਮੁੜ ਪੰਜਾਬ ਜਿਹੜਾ ਅਸੀਂ ਲੋਕ ਇਹ ਖੇਡਾਂ ਤੋਂ ਦੂਰ ਹੋ ਗਏ ਸੀ, ਰੰਗਲੇ ਭੰਗੜਿਆਂ ਤੋਂ ਦੂਰ ਹੋ ਗਏ ਸੀ। ਸੋ ਜਿੱਥੇ ਮੁੱਖ ਮੰਤਰੀ ਸਾਹਿਬ ਜ਼ੋਰ ਲਾ ਰਹੇ ਨੇ, ਉੱਥੇ ਸਰਦਾਰ ਕਰਮਜੀਤ ਸਿੰਘ ਖਾਸੀ ਆਪਣੇ ਬੱਚਿਆਂ ਸਮੇਤ ਪੂਰੀ ਟੀਮ ਨਾਲ, ਪੂਰੀ ਪੰਚਾਇਤ ਆਪਣੀ ਨਾਲ ਹਰ ਸਾਲ ਜਿਹੜਾ ਬਹੁਤ ਵੱਡਾ ਟੂਰਨਾਮੈਂਟ ਕਰਾਉਂਦੇ ਆ। ਸੋ ਉਹਨਾਂ ਨੂੰ ਮੁਬਾਰਕਬਾਦ ਹੈ। ਸੋ ਮੇਰੇ ਵੱਲੋਂ ਜੋ ਵੀ ਸਰਦਾਰ ਕਰਮਜੀਤ ਸਿੰਘ ਖਾਸੀ, ਹੁਣ ਚੋਣ ਜਾਬਤਾ ਲੱਗਾ ਹੋਇਆ, ਮੈਂ ਅੱਜ ਨਹੀਂ ਬੋਲ ਸਕਦਾ, ਜੋ ਵੀ ਇਹ ਪਿੰਡ ਗਰਾਊਂਡ ਵਾਸਤੇ ਮੈਨੂੰ ਹੁਕਮ ਲਾਉਣਗੇ, ਉਹਦੇ ਲਈ ਮੈਂ ਹਾਜ਼ਰ ਹਾਂ। 17 ਤਰੀਕ ਨੂੰ ਚੋਣ ਜਾਬਤਾ ਖਤਮ ਹੋ ਜਾਣਾ, ਜਦੋਂ ਕਹਿਣਗੇ, ਜਿੰਨਾ ਕਹਿਣਗੇ, ਇਹਨਾਂ ਖਿਡਾਰੀਆਂ ਨੂੰ ਅਸੀਂ ਵੱਧ ਤੋਂ ਵੱਧ ਮਾਨ ਸਨਮਾਨ ਦਾਂਗੇ।
ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਸਾਡਾ ਵੀਰ ਅੰਮ੍ਰਿਤਪਾਲ ਔਰ ਜਿੰਨੀ ਵੀ ਸਾਰੀ ਕਮੇਟੀ ਆ, ਉਹਨਾਂ ਵਧਾਈ ਦੇ ਪਾਤਰ ਨੇ ਕਿ ਉਹ ਇਹ ਬਹੁਤ ਵਿਸ਼ਾਲ ਜਿਹੜਾ ਸਾਡੇ ਇਲਾਕੇ ਦੀ ਪਛਾਣ ਬਣ ਚੁੱਕਿਆ ਜਿਹੜਾ ਟੂਰਨਾਮੈਂਟ ਆ, ਉਹਨੂੰ ਹਰੇਕ ਸਾਲ ਬੜੀ ਸਫਲਤਾ ਦੇ ਨਾਲ ਨੇਪਰੇ ਚਾੜ੍ਹਦੇ ਨੇ। ਮੈਂ ਇਹਨਾਂ ਦਾ ਵਧਾਈ ਦੇਣਾ ਔਰ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅੱਜ ਖਿਡਾਰੀਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਵੱਡੇ ਵੱਡੇ ਪਿੰਡ ਨੇ, ਚਾਹੇ ਉਹ ਪੈਸੇ 'ਚ ਕਹਿ ਲਓ ਜਾਂ ਬੰਦਿਆਂ 'ਚ, ਪਰ ਉਹ ਟੂਰਨਾਮੈਂਟ ਕਰਾਉਣ ਦੇ ਕਾਬਿਲ ਨਹੀਂ। ਪਰ ਇਹ ਖਾਸੀ ਕਲਾਂ ਵਾਲੇ ਹਰੇਕ ਸਾਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਜਿਹੜਾ ਟੂਰਨਾਮੈਂਟ ਆ ਉਹਨੂੰ ਕਰਾਉਂਦੇ ਆ।
ਸਰ, ਕਿਤੇ ਨਾ ਕਿਤੇ ਨੌਜਵਾਨੀ ਕੁਤਾਹੇ ਪਈ ਹੋਈ ਨਸ਼ਿਆਂ ਦੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜਾ ਨਸ਼ਾ, ਇਹ ਇੱਕ ਸਮਾਜ ਦਾ ਕੋਹੜ ਆ, ਜਿਹਨੂੰ ਆਪਾਂ ਨੂੰ ਰਲ ਮਿਲ ਕੇ ਕੱਢਣਾ ਪੈਣਾ, ਚਾਹੇ ਉਹ ਸਿਆਸੀ ਨੇਤਰ ਆ, ਚਾਹੇ ਉਹ ਪੁਲਿਸ ਹੈ ਜਾਂ ਇਹਨੂੰ ਇਕੱਲਾ ਨਸ਼ਾ ਬੰਦ ਕਰਨਾ ਨਹੀਂ, ਜਿਹੜੇ ਨੌਜਵਾਨ ਨੇ ਉਹਨਾਂ ਦਾ ਜਿਹੜਾ ਉਹਨਾਂ ਨਿਰਮਾਣ ਆ, ਜਿਹਨੂੰ ਰੀਹੈਬਿਲਿਟੇਸ਼ਨ ਵੀ ਕਹਿੰਦੇ ਆਪਾਂ, ਉਹ ਕਰਨੀ ਬੜੀ ਜ਼ਰੂਰੀ ਹੈ। ਸੋ ਇਹ ਪਾਲਿਸੀ ਹੈ ਜਿਹੜੀ ਉਹ ਇਕੱਠੀ ਬਣ ਕੇ ਜਿਹੜੇ ਨੌਜਵਾਨ ਨੇ ਕੋਈ ਖੇਡਾਂ ਵੱਲ ਆਉਣਗੇ ਜਾਂ ਕੋਈ ਪੜ੍ਹਾਈ ਵੱਲ ਜਾਣਗੇ, ਤਾਂ ਹੀ ਆਪਾਂ ਜਿਹੜੇ ਦਲਦਲ ਨਸ਼ੇ ਦੇ ਵਿੱਚੋਂ ਬਾਹਰ ਕੱਢ ਸਕਦੇ ਹਾਂ।
ਤੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਰਿਣੀ ਆ ਜੀ ਇਹਨਾਂ ਦਾ। ਮੈਂ ਤਾਂ ਤੁਹਾਡੇ ਰਾਹੀਂ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਜਦੋਂ ਪਿੰਡ ਦਾ ਸਾਂਝਾ ਮਸਲਾ ਆਉਂਦਾ, ਉਦੋਂ ਪਾਰਟੀਬਾਜ਼ੀ ਨੂੰ, ਧੜੇਬੰਦੀ ਨੂੰ ਛੱਡ ਕੇ ਇਹੋ ਜਿਹਾ ਜਿਹੜਾ ਉਪਰਾਲਾ ਉਹ ਪਿੰਡ ਪਿੰਡ, ਗਲੀ ਗਲੀ ਹੋਣਾ ਚਾਹੀਦਾ।
ਠੀਕ ਹੈ, ਧੰਨਵਾਦ।
ਅਸਲ ਵਿੱਚ ਕਿਹੜੀ ਕਬੱਡੀ ਸ਼ੁਰੂ ਹੋਈ ਆ 1973 ਤੋਂ, ਇਹ ਸਾਡੇ ਪਰਿਵਾਰ ਤੋਂ ਹੋਈ ਹੈ। ਸਾਡੇ ਚਾਚਾ ਜੀ ਜਦ ਗਵਰਨਮੈਂਟ ਦੇ ਵਿੱਚ ਸੀਗੇ, ਉਹ ਪਹਿਲੀ ਵਾਰੀ ਟੀਮ ਲੈ ਕੇ ਇੰਗਲੈਂਡ ਗਏ ਸੀ। ਉਸ ਤੋਂ ਫਿਰ ਬਾਹਰਲੇ ਦੇਸ਼ਾਂ 'ਚ ਕਬੱਡੀ ਸ਼ੁਰੂ ਹੋਈ, ਕਿਉਂਕਿ ਕਿੱਥੇ ਵੀ ਕਬੱਡੀ ਮੇਲੇ ਉੱਥੇ ਹੁੰਦੇ ਨੇ, ਉੱਥੇ ਸਾਡੇ ਪਰਿਵਾਰ ਦਾ ਨਾਮ ਜ਼ਰੂਰ ਆਉਂਦਾ। ਇੱਕ ਮੈਂ ਵੀ ਸਾਡੇ ਬਜ਼ੁਰਗਾਂ ਦੀ ਸੋਚ ਤੇ ਚੱਲ ਕੇ ਇਸ ਚੀਜ਼ ਨੂੰ ਅੱਗੇ ਵਧਾਇਆ। ਬਾਹਰ ਵੀ ਦੁਨੀਆ ਦੇ ਕੋਨੇ-ਕੋਨੇ 'ਚ ਇਸ ਪਿੰਡ ਦਾ ਨਾਮ, ਆਪਦੇ ਗਰੇਵਾਲ ਪਰਿਵਾਰ ਦਾ ਨਾਮ, ਬੜੀ ਮਾਣ ਦੀ ਗੱਲ ਆ ਕਿ ਲੋਕ ਪਿਆਰ ਵੀ ਬਹੁਤ ਦਿੰਦੇ ਹਨ। ਔਰ ਮੈਂ ਇੱਕ ਸਮਾਜ ਸੇਵੀ ਤੌਰ ਤੇ ਜਿਸ ਤਰ੍ਹਾਂ ਕਿ ਸਟੂਡੈਂਟ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹਨਾਂ ਦੀ ਮਾਲੀ ਹਾਲਤ ਜਾਂ ਰਹਿਣ ਲਈ ਜਾਂ ਖਾਣ ਪੀਣ ਲਈ ਉਹਨਾਂ ਦਾ ਪੂਰਾ ਯੋਗਦਾਨ ਦੇਈਦਾ, ਜਾਂ ਕੋਈ ਬਿਮਾਰ ਹੋ ਗਿਆ ਉਹਦਾ ਇਲਾਜ ਕਰਾਉਣਾ, ਕਿਉਂਕਿ ਜੋ ਸਟੂਡੈਂਟ ਨੇ ਸਾਡੇ ਬੱਚੇ ਨੇ, ਉਹਨਾਂ ਦੀ ਦੇਖਭਾਲ ਕਰਾਂਗੇ ਤਾਂ ਉਹ ਕੌਮ ਦੇ ਉੱਤੇ ਮਾਣ ਕਰਨਗੇ। ਜੇ ਅੱਜ ਸਾਨੂੰ ਲੋੜ ਆ ਕਿਹੜੀ ਕਿਹੜੀ ਯੰਗ ਜਨਰੇਸ਼ਨ ਆ, ਉਹਨੂੰ ਸਾਂਭੀਏ, ਉਹਨਾਂ ਨੂੰ ਚੰਗੇ ਰਸਤੇ ਪਾਈਏ, ਉਹਨੂੰ ਗੁਰੂ ਦੇ ਲੜ ਲਾਈਏ ਤੇ ਉਹਨਾਂ ਨੂੰ ਆਪਾਂ ਨਸ਼ਿਆਂ ਤੋਂ ਬਚਾਈਏ। ਸਭ ਨਾਲੋਂ ਵੱਡਾ ਉਪਰਾਲਾ ਇਹ ਆਪਣਾ ਸਾਰਿਆਂ ਦੇ ਹੱਕ ਬਣਦਾ ਕਿ ਆਪਾਂ ਇੱਧਰ ਨੂੰ ਚੱਲੀਏ। ਔਰ ਜੋ ਦੇਖੋ ਤੁਸੀਂ ਅੱਜ ਕੀ ਹਾਲਤ ਨੇ ਪੰਜਾਬ ਦੇ, ਕਿੱਥੇ ਅਸੀਂ ਲੋਕਾਂ ਦੇ ਹੱਕ ਦਵਾਉਂਦੇ ਸੀ, ਅੱਜ ਅਸੀਂ ਆਪਦੇ ਹੱਕਾਂ ਲਈ ਦਰ ਦਰ ਤੁਰੇ ਫਿਰਦੇ ਹਾਂ। ਇਸ ਕਰਕੇ ਮੈਂ ਉੱਦਾਂ ਵੀ ਬਾਹਲਾ ਨਹੀਂ, ਮੈਂ ਕਿਹੜੀ ਸਾਡੀ ਧਰਮ ਕਮੇਟੀ ਨੰਬਰ 7ਵੇਂ ਤੇ ਸ੍ਰੀ ਗੁਰੂ ਸਿੰਘ ਸਭਾ ਦੁਨੀਆ 'ਚ, ਉਹਦੇ ਵੱਲੋਂ ਅਸੀਂ ਬਹੁਤ ਸਮਾਜ ਸੇਵੀ ਕੰਮ ਕਰਦੇ ਹਾਂ। ਕਿਵੇਂ ਹੁਣ ਹੜ੍ਹ ਆਏ, ਉਹਨਾਂ ਹੜ੍ਹਾਂ ਲਈ ਕਿਹੜੀ ਰੰਗਲਾ ਪੰਜਾਬ ਆ, ਉਹਦੇ ਵਿੱਚ ਮੇਰੀ ਅੱਜ ਹੀ ਪ੍ਰਬੰਧਕ ਕਮੇਟੀ ਨਾਲ ਗੱਲ ਹੋਈ ਵੀ ਅਸੀਂ 1 ਕਰੋੜ ਰੁਪਈਆ ਉਹਦੇ ਵਿੱਚ ਯੋਗਦਾਨ ਪਾਉਣਾ। ਹਾਂਜੀ, ਕਿਉਂਕਿ ਸਾਡੀ ਭੈਣ ਭਰਾ ਨੇ, ਹਾਂਜੀ, ਅਸੀਂ ਆਪਦੇ ਭੈਣ ਭਰਾਵਾਂ ਨੂੰ ਨਹੀਂ ਭੁੱਲ ਸਕਦੇ ਔਰ ਸਾਡੀ ਜੋ ਜਨਮ ਭੂਮੀ ਹੈ ਇਹਨੂੰ ਨਹੀਂ ਭੁੱਲ ਸਕਦੇ। ਹਾਂਜੀ, ਪੰਜਾਬੀ ਚੜ੍ਹਦੀ ਕਲਾ ਵਿੱਚ ਰਹਿਣ। ਅਸੀਂ ਸਾਰੇ ਹਿੰਦੂ, ਸਿੱਖ, ਮੁਸਲਮਾਨ, ਅਸੀਂ ਸਾਰੇ ਭਰਾ ਭਰਾ ਹਾਂ।